ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਇਸ ਸਮੇਂ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬੀ ਗੀਤਕਾਰ ਬੰਟੀ ਬੈਂਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਸਿਰਫ ਧਮਕੀ ਹੀ ਨਹੀਂ ਦਿੱਤੀ ਗਈ, ਜਿੱਥੇ ਬੰਟੀ ਬੈਂਸ ਇਸ ਸਮੇਂ ਜਿਹੜੇ ਹੋਟਲ ਦੇ ਵਿੱਚ ਗਏ ਹੋਏ ਸੀ, ਉਸ ਹੋਟਲ ਦੇ ਉੱਪਰ ਫਾਇਰਿੰਗ ਵੀ ਹੋਈ ਹੈ। ਗਨੀਮਤ ਇਹ ਰਹੀ ਕਿ ਬੰਟੀ ਬੈਂਸ ਕੁਝ ਸਮਾਂ ਪਹਿਲਾਂ ਹੀ ਉਸ ਹੋਟਲ ਤੋਂ ਬਾਹਰ ਨਿਕਲ ਗਏ ਸੀ, ਪਰ ਗੈਂਗਸਟਰਾਂ ਦੇ ਵੱਲੋਂ ਉਸ ਹੋਟਲ ਦੇ ਉੱਪਰ ਗੋਲੀਬਾਰੀ ਕੀਤੀ ਗਈ ਹੈ, ਯਾਨੀ ਕਿ ਬੰਟੀ ਬੈਂਸ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬੰਟੀ ਬੈਂਸ ਦੇ ਉੱਪਰ ਇਹ ਪਹਿਲਾ ਹਮਲਾ ਨਹੀਂ ਹੈ। ਬੰਟੀ ਬੈਂਸ ਨੂੰ ਇਸ ਤੋਂ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਔਰ ਇਹ ਧਮਕੀਆਂ ਦਿੱਤੀਆਂ ਕਿਉਂ ਜਾ ਰਹੀਆਂ ਸੀ? ਐਕਚੁਅਲੀ ਬੰਟੀ ਬੈਂਸ ਤੋਂ ਬਾਰ-ਬਾਰ ਗੈਂਗਸਟਰਾਂ ਦੇ ਵੱਲੋਂ ਰੰਗਦਾਰੀ ਮੰਗੀ ਜਾ ਰਹੀ ਸੀ ਔਰ ਇਹ ਰੰਗਦਾਰੀ ਗੈਂਗਸਟਰ ਲੱਕੀ ਪਟਿਆਲ ਦੇ ਵੱਲੋਂ ਮੰਗੀ ਗਈ ਸੀ ਔਰ ਲੱਕੀ ਪਟਿਆਲ ਦੇ ਵੱਲੋਂ ਹੀ ਇਹ ਹਮਲਾ ਜਿਹੜਾ ਹੈ ਬੰਟੀ ਬੈਂਸ ਦੇ ਉੱਪਰ ਕਰਵਾਇਆ ਗਿਆ। ਰੰਗਦਾਰੀ ਦੇ ਮਾਮਲੇ ਦੇ ਵਿੱਚ ਲੱਕੀ ਪਟਿਆਲ ਦੇ ਵੱਲੋਂ ਉਸ ਨੂੰ ਧਮਕੀ ਦਿੱਤੀ ਜਾ ਰਹੀ ਸੀ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਬੰਟੀ ਬੈਂਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਰਹੀਆਂ ਨੇ। ਦੱਸਣਯੋਗ ਹੈ ਕਿ ਬੰਟੀ ਬੈਂਸ ਹਮੇਸ਼ਾ ਨਵੇਂ-ਨਵੇਂ ਕਲਾਕਾਰਾਂ ਨੂੰ ਲਾਂਚ ਕਰਨ ਦੇ ਲਈ, ਇੰਡਸਟਰੀ ਦੇ ਵਿੱਚ ਇੱਕ ਡਿਫਰੈਂਟ ਕੰਮ ਕਰਨ ਦੇ ਲਈ ਉਹ ਜਾਣੇ ਜਾਂਦੇ ਨੇ। ਹੁਣ ਤੱਕ ਬੰਟੀ ਬੈਂਸ ਕਈ ਅਜਿਹੇ ਚਿਹਰਿਆਂ ਨੂੰ ਲਾਂਚ ਕਰ ਚੁੱਕੇ ਨੇ ਜੋ ਇਸ ਵੇਲੇ ਵੱਡੇ ਸਟਾਰ ਬਣ ਚੁੱਕੇ ਨੇ। ਬੰਟੀ ਬੈਂਸ ਆਪਣੇ ਪ੍ਰੋਜੈਕਟ ਦੇ ਨਾਲ ਦਰਸ਼ਕਾਂ ਨੂੰ ਹਰ ਵਾਰ ਸਰਪ੍ਰਾਈਜ਼ ਦਿੰਦੇ ਨੇ। ਬੰਟੀ ਬੈਂਸ ਦੇ ਬਹੁਤ ਸਾਰੇ ਐਸੇ ਗੀਤ ਨੇ ਜਿਹੜੇ ਤੁਸੀਂ ਹਮੇਸ਼ਾ ਸੁਣਦੇ ਹੋ। ਸ਼ਾਇਦ ਅਸੀਂ ਹਮੇਸ਼ਾ ਹੀ ਉਸ ਸਿੰਗਰ ਦਾ ਨਾਮ ਤਾਂ ਜ਼ਰੂਰ ਜਾਣਦੇ ਹੁੰਦੇ ਆ ਕਿ ਜਿਹਦੇ ਵੱਲੋਂ ਉਹ ਗੀਤ ਗਾਇਆ ਜਾਂਦਾ ਹੈ, ਪਰ ਉਸ ਗੀਤ ਨੂੰ ਲਿਖਿਆ ਕਿਸ ਨੇ, ਉਸ ਗੀਤ ਦੇ ਪਿੱਛੇ ਕੌਣ ਕੰਮ ਕਰਦਾ ਹੈ। ਸੋ ਬੰਟੀ ਬੈਂਸ ਨੇ ਬਹੁਤ ਸਾਰੇ ਐਸੇ ਗੀਤ ਜਿਹੜੇ ਨੇ ਦਿੱਤੇ ਨੇ ਇੰਡਸਟਰੀ ਨੂੰ। ਤੁਸੀਂ ਜੈਜੀ ਬੈਂਸ ਦਾ ਇੱਕ ਗੀਤ ਸੁਣਿਆ ਹੋਵੇਗਾ ਕਿ ਮਿੱਤਰਾਂ ਦੇ ਬੂਟ, ਬਹੁਤ ਹਿੱਟ ਗੀਤ ਹੋਇਆ ਸੀ, ਉਹ ਵੀ ਬੰਟੀ ਬੈਂਸ ਦਾ ਗੀਤ ਸੀ। ਉਸ ਤੋਂ ਇਲਾਵਾ ਯਾਰੀ ਜੱਟੀ ਦੀ ਜੈਨੀ ਜੋਹਲ ਦਾ ਗੀਤ ਸੀਗਾ, ਇਹ ਵੀ ਬੰਟੀ ਬੈਂਸ ਦਾ ਸੀ। ਸੋ ਦੱਸਣ ਦਾ ਮਕਸਦ ਇਹ ਹੈ ਕਿ ਬੰਟੀ ਬੈਂਸ ਇਸ ਸਮੇਂ ਇੰਡਸਟਰੀ ਦੇ ਵਿੱਚ ਵੱਡਾ ਨਾਮ ਹੈ, ਇਸ ਕਰਕੇ ਉਹਨਾਂ ਨੂੰ ਬਾਰ-ਬਾਰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਔਰ ਪੰਜਾਬ ਦੇ ਵਿੱਚ ਐਸੇ ਬਹੁਤ ਸਾਰੇ ਐਸੇ ਸਿੰਗਰ, ਗਾਇਕ ਨੇ, ਲੇਖਕ ਨੇ, ਯਾਰ ਹੋਰ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਨੇ ਜਿਨ੍ਹਾਂ ਨੂੰ ਸਮੇਂ-ਸਮੇਂ ਦੇ ਉੱਪਰ ਧਮਕੀਆਂ ਮਿਲਦੀਆਂ ਰਹਿੰਦੀਆਂ ਨੇ। ਸੋ ਬੰਟੀ ਬੈਂਸ ਨੂੰ ਵੀ ਬਾਰ-ਬਾਰ ਇਹ ਧਮਕੀਆਂ ਮਿਲ ਰਹੀਆਂ ਸੀ, ਪਰ ਉਸ ਤੋਂ ਬਾਅਦ ਸ਼ਾਇਦ ਉਹਨਾਂ ਦੇ ਵੱਲੋਂ ਰੰਗਦਾਰੀ ਨਾ ਦਿੱਤੀ ਗਈ ਹੋਵੇ ਔਰ ਉਸ ਨੂੰ ਲੈ ਕੇ ਹੀ ਅੱਜ ਜਦੋਂ ਬੰਟੀ ਬੈਂਸ ਮੋਹਾਲੀ ਦੇ 79 ਸੈਕਟਰ ਦੇ ਵਿੱਚ ਇੱਕ ਹੋਟਲ ਦੇ ਵਿੱਚ ਗਏ ਹੋਏ ਸੀ, ਗੈਂਗਸਟਰਾਂ ਨੂੰ ਉਸ ਦੇ ਬਾਰੇ ਪਤਾ ਲੱਗਾ, ਗੈਂਗਸਟਰ ਉੱਥੇ ਗਏ, ਉਹਨਾਂ ਨੇ ਉਸ ਹੋਟਲ ਦੇ ਉੱਪਰ ਫਾਇਰਿੰਗ ਕੀਤੀ। ਪਰ ਗਨੀਮਤ ਇਹ ਰਹੀ ਕਿ ਬੰਟੀ ਬੈਂਸ ਕੁਝ ਸਮਾਂ ਪਹਿਲਾਂ ਹੀ ਉਸ ਹੋਟਲ ਦੇ ਵਿੱਚੋਂ ਬਾਹਰ ਨਿਕਲ ਗਏ ਸੀ ਔਰ ਉਹਨਾਂ ਦੀ ਜਾਨ ਬਚ ਗਈ ਹੈ। ਪਰ ਕਿਤੇ ਨਾ ਕਿਤੇ ਬੰਟੀ ਬੈਂਸ ਨੂੰ ਇੱਕ ਸੰਕੇਤ ਦੇਣ ਦੀ ਕੋਸ਼ਿਸ਼ ਜਿਹੜੀ ਹੈ ਗੈਂਗਸਟਰ ਲੱਕੀ ਪਟਿਆਲ ਦੇ ਗਰੁੱਪ ਦੇ ਵੱਲੋਂ ਕੀਤੀ ਗਈ ਹੈ ਕਿ ਜਿਹੜੇ ਬੰਟੀ ਬੈਂਸ ਨੇ ਉਹਨਾਂ ਦੇ ਉੱਪਰ ਕਿਸੇ ਵੀ ਟਾਈਮ ਹਮਲਾ ਹੋ ਸਕਦਾ ਹੈ। ਸੋ ਬੰਟੀ ਬੈਂਸ ਦੀ ਜਾਨ ਅੱਜ ਜ਼ਰੂਰ ਬਚ ਗਈ ਹੈ, ਉਹ ਪਹਿਲਾਂ ਪਹਿਲਾਂ ਹੋਟਲ ਤੋਂ ਬਾਹਰ ਨਿਕਲ ਗਏ ਨੇ, ਪਰ ਇੱਕ ਵਾਰ ਫਿਰ ਤੋਂ ਬੰਟੀ ਬੈਂਸ ਨੂੰ ਧਮਕੀ ਜ਼ਰੂਰ ਮਿਲ ਗਈ ਹੈ ਔਰ ਇਹ ਧਮਕੀ ਜਿਹੜੀ ਮਿਲੀ ਹੈ ਉਹ ਰੰਗਦਾਰੀ ਦੇ ਲਈ ਮਿਲੀ ਹੈ। ਹੁਣ ਦੇਖਣਾ ਹੋਏਗਾ ਕਿ ਬੰਟੀ ਬੈਂਸ ਇਸ ਨੂੰ ਲੈ ਕੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ, ਪਰ ਗਨੀਮਤ ਇਹ ਰਹੀ ਹੈ ਕਿ ਬੰਟੀ ਬੈਂਸ ਇਸ ਹਮਲੇ ਦੇ ਵਿੱਚ ਬਚ ਗਏ ਨੇ।